ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਆ ਸਾਰਿਆਂ ਦੇ, ਘਰ ਪਰਿਵਾਰ ਵਧੀਆ। ਤੇ ਆਪਾਂ ਆਏ ਹੋਏ ਸੀ ਬਾਈ ਮੋਟਰ ਤੇ ਗੇੜਾ ਮਾਰਨ, ਕਣਕ ਜੀ ਦੇਖੀ ਆ ਤੇ ਆ ਡੰਡਾ ਲੈ ਕੇ ਚੱਲੇ ਆ। ਇਹ ਡੰਡਾ ਜਿਹੜਾ ਮੂਹਰੋਂ ਤਿੱਖਾ ਏ, ਇਹ ਉਹਦੇ ਲਈ ਝਾੜੂ ਝੂੜੂ ਚ ਪਾ ਲਾਂਗੇ ਹਨਾ, ਵੀ ਉੱਪਰ ਜਿਵੇਂ ਕਬੂਤਰਾਂ ਨਾਲ ਆਪਾਂ ਸਾਫ਼ ਕਰਨਾ ਹੁੰਦਾ ਜਾਂ ਨੂਰੀ ਕੋਲ। ਤੇ ਉਹ ਡੰਡਾ ਮੋਟਰ ਤੇ ਪਿਆ ਤਾਂ ਉਹ ਲੈਣ ਆਏ ਤੇ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਘਰ ਜਾ ਕੇ ਜਾਨਵਰ ਦੇਖੀਏ ਕਿਵੇਂ ਨੇ, ਸੈੱਟ ਨੇ। ਤੇ ਆਪਾਂ ਬਾਈ ਬੱਤਕਾਂ ਲਿਆਉਣ ਦੀ ਸੋਚ ਰਹੇ ਹਾਂ, ਡੱਕਸ ਲਿਆਉਣ ਦੀ। ਤੇ ਦੱਸਿਓ ਫਿਰ, ਦਿਓ ਸਲਾਹ, ਲੈ ਕੇ ਆਈਏ ਜਾਂ ਨਾ ਲੈ ਕੇ ਆਈਏ, ਠੀਕ ਹੈ। ਤੇ ਚਲੋ ਹੁਣ ਕੋਈ ਨਾ, ਆਪਾਂ ਚੱਲਦੇ ਆਂ ਘਰ ਨੂੰ, ਘਰ ਜਾ ਕੇ ਮਿਲਦੇ ਆਂ ਫਿਰ। ਪਹੁੰਚ ਗਏ ਵੀ ਆਪਾਂ ਕਬੂਤਰਾਂ ਵੱਲ। ਆ ਨਿਰਭੈ ਸਿੰਘ ਜੀ, ਠੀਕ ਹੈ। ਅੱਜ ਦਾ ਬਾਈ ਹੋ ਗਿਆ ਕੰਮ ਉਲਟ ਪੁਲਟ। ਅੱਜ ਤਾਂ ਸਵੇਰ ਦੇ ਕਿਹੜੇ ਕੰਮਾਂ ਚੱਲ ਗਏ, ਚਾਰ ਸਾਢੇ ਚਾਰ ਵੱਜ ਗਏ, ਪੰਜ ਪੰਜ ਵੱਜਣੇ ਵਾਲੇ ਆ। ਭਾਊ ਰਿਕਸ਼ਾ ਕਿੱਥੇ ਲਾਤਾ ਅੜੀ ਤੈਂ? ਤੇ ਚਲੋ ਦਾਣੇ ਪਾਏ ਹੋਏ ਆ ਟਰੇਆਂ 'ਚ, ਪਾਣੀ ਪਾ ਦਈਏ ਪਹਿਲਾਂ। ਅੱਜ ਤਾਂ ਕਬੂਤਰ ਵਿਚਾਰੇ ਭੁੱਖੇ ਮਰ ਗਏ ਹਨਾ। ਖੋਲੀਏ, ਦੇਖੀਏ ਤਾਂ ਪਾਣੀ ਸਾਫ਼ ਹੈ, ਸਾਫ਼ ਹੈ ਬਿਲਕੁਲ। ਪਾਣੀ ਪਾ ਦਿੰਦੇ ਆ ਪਹਿਲਾਂ, ਕੋਸਾ ਜਿਹਾ ਪਾਣੀ ਲਿਆਂਦਾ ਤਾਂ। ਚੱਲ ਓਕੇ ਰਿਪੋਰਟ ਰੱਖਦੇ ਆ ਇੱਥੇ, ਇਹਨੂੰ ਰੱਖਦੇ ਆ ਇੱਥੇ, ਇਹਨੂੰ ਰੱਖਦੇ ਆ ਇੱਥੇ। ਚਲੋ ਇਹ ਤਾਂ ਓਕੇ ਰਿਪੋਰਟ। ਕਬੂਤਰ ਖੋਲੀਏ ਬਾਈ ਹੁਣ, ਦੇਖਿਓ ਕਿਵੇਂ ਭੱਜ ਕੇ ਨਿਕਲਣਾ ਇਹਨਾਂ ਨੇ। ਹਾਂ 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 ਅੰਡਾ ਰੱਖਿਆ ਹੋਰ ਕਿਸੇ ਨੇ? ਨਾ ਬਈ, ਹਾਲੇ ਤੱਕ ਤਾਂ ਰੱਖਿਆ ਨਹੀਂ। ਇੱਕ ਉਹ ਨਹੀਂ ਰੱਖਿਆ, ਇੱਕ ਗੁਲਾਬੀ ਨੇ। ਚਲ ਆ ਜਾਓ ਬਈ, ਆ ਜਾਓ ਆ ਜਾਓ ਆ ਜਾਓ ਆ ਜਾਓ। ਦੇਖੋ ਭੁੱਖੇ ਰਹਿ ਗਏ ਅੱਜ ਵਿਚਾਰੇ। ਅੱਜ ਤਾਂ ਬਾਈ ਉੱਪਰਲੇ ਕਬੂਤਰਾਂ ਨੂੰ ਵੀ ਜੱਸੂਏ ਪਾ ਕੇ ਆਇਆ ਤੇ ਮੈਂ ਅੱਜ ਸੌਂ ਗਿਆ ਤੇ ਫੇਰ ਚਲੇ ਗਿਆ ਮੈਂ ਵਾਲ ਦਾੜੀ ਜੀ ਸੈੱਟ ਕਰਾਉਣ। ਕਾਫੀ ਥੋੜਾ ਜਿਹਾ ਬੁਰਾ ਹਾਲ ਜਿਹਾ ਹੋਇਆ ਹੈ ਤਾਂ। ਤੇ ਹੁਣ ਆਇਆ, ਹੁਣ ਆਉਂਦੀ ਸਾਰ ਆ ਗਿਆ ਮੈਂ ਕਬੂਤਰਾਂ ਵੱਲ। ਤੇ ਚਲੋ ਚੁਗਣ ਤੋਂ ਇਹਨਾਂ ਨੂੰ ਦਾਣਾ ਪਾਣੀ, ਉਹ ਤੋਂ ਬਾਅਦ ਫਿਰ ਦਿਖਾਉਣਾ ਤੁਹਾਨੂੰ। ਆਪਾਂ ਪਹੁੰਚ ਗਏ ਬਾਈ ਕਬੂਤਰਾਂ ਵੱਲ। ਅੱਜ ਲੇਟ ਪੇਟ ਪਤਾ ਨਹੀਂ ਕਾਹਤੇ ਯਾਰ ਕੰਮ ਹੋਈ ਜਾਂਦਾ ਸਾਰਾ ਕੁਝ ਲੇਟ ਲੇਟ। ਹੁਣ ਪਹਿਲਾਂ ਬੱਚਿਆਂ ਨੂੰ ਪਾਣੀ ਦੇ ਦਈਏ, ਉਹਦੇ ਬਾਅਦ ਫਿਰ ਦਾਣਾ ਪਾਣੀ ਪਾਉਨੇ ਆ, ਠੀਕ ਹੈ। ਆ ਫੜ ਲਿਆਂਦੇ ਦੋਏ ਬੱਚੇ, ਆ ਨੂਰੀ ਦੀ ਖੁਰਾਕ ਪਈ ਆ ਲਿਆਂਦੀ, ਠੀਕ ਆ। ਤੇ ਇਹ ਵੀ ਪਾਉਨੇ ਆ ਆਪਾਂ। ਪਹਿਲਾਂ ਪਾਣੀ ਦੇ ਦਈਏ ਬੱਚਿਆਂ ਨੂੰ, ਤੇ ਕੋਸਾ ਪਾਣੀ ਹੈ। ਹਾਂ ਠੀਕ ਆ, ਓਕੇ ਹੀ ਆ। ਤੇ ਜੱਸੇ ਲਿਆ ਇੱਕ ਮਿੰਟ ਹੋਰੇ ਨੂੰ। ਬੱਚਿਆਂ ਨੂੰ ਤਾਂ ਦੇਤਾ ਬਾਈ ਪਾਣੀ, ਹੁਣ ਆਪਾਂ ਗਰਮ ਜਿਹਾ ਪਾਣੀ ਪਾ ਲਈਏ। ਓਹੋ ਕਿਆ ਕਰਦੇ ਨੇ ਇਹ, ਪਾ ਦਈਏ ਇਹਦੇ 'ਚ।
ਓਕੇ, ਚਲੋ ਖੋਲ ਦੇ ਇਹਨਾਂ ਨੂੰ। ਦਾਣੇ ਦੂਣੇ ਪਾਏ ਹੋਏ ਨੇ ਬਾਈ, ਤੇ ਕਬੂਤਰ ਨਿਕਲੇ ਆਉਣਗੇ ਹੁਣ, ਖਾ ਲੈਣਗੇ ਦਾਣਾ ਪਾਣੀ। ਜੈਸੇ ਤੇਰਾ ਚੈਨਲ ਸਬਸਕ੍ਰਾਈਬ ਹੀ ਨਹੀਂ ਕਰਦਾ ਯਾਰ ਕੋਈ, ਕਿਆ ਚੱਕਰ ਹੈ ਇਹ?
ਪਤਾ ਨਹੀਂ। ਕਰੋ ਜੀ ਮੇਰਾ Channel subscribe.
ਕਹਿ ਫਿਰ ਇਹਨਾਂ ਨੂੰ। ਹਾਂ ਠੀਕ ਹੈ। ਤੇ ਚਲੋ ਬਾਈ ਖਾਣ ਦੋ ਇਹਨਾਂ ਨੂੰ ਦਾਣਾ ਪਾਣੀ। ਬਲੌਗ ਦੇਖਦੇ ਹਾਂ ਸਵੇਰੇ ਕੰਟੀਨਿਊ ਕਰਾਂਗੇ ਕਿ ਹੁਣ, ਬਾਕੀ ਦੇਖਦੇ ਹਾਂ।
ਬਾਜਾ ਸਭ ਤੋਂ ਪਹਿਲਾਂ ਲੱਗ ਗਿਆ।
ਚਲੋ ਬੱਚਾ ਲੱਗ ਗਿਆ, ਉਹ ਦੇਖੋ ਚੁਗਣ ਥੱਲੇ ਹੀ। ਕਰਦੇ ਆ ਵੀ ਬਲੌਗ ਕੰਟੀਨਿਊ ਹੁਣ। ਪਤੰਗ ਦੇਖੋ ਕਿੰਨੇ ਚੜ੍ਹਦੇ ਨੇ, ਇੱਕ ਆਹ ਚੜ੍ਹ ਰਿਹਾ, ਉਹ ਚੜ੍ਹ ਰਿਹਾ, ਇੱਕ ਉਹ ਥੱਲੇ ਚੜ੍ਹਦਾ, ਇੱਕ ਉਹ ਤੋਂ ਥੱਲੇ ਚੜ੍ਹਦਾ, ਇੱਕ ਉਹ ਚੜ੍ਹਦਾ। ਖਾਸੀਆਂ ਉਹ ਗੁਰੀ ਚੱਲੀਏ ਚੜਾਉਣ ਐਸੇ। ਤੇ ਚਲੋ ਪਹਿਲਾਂ ਕਬੂਤਰਾਂ ਵੱਲ। ਆਹ ਡੱਬਾ ਡੱਬਾ ਡੱਕੇ ਚੁੱਕੀ ਫਿਰਦਾ ਓਏ। ਆਹ ਕਬੂਤਰ ਨੂੰ ਦਵਾਈ ਦੇਣੇ ਵਾਲੀ ਹੈ, ਇਹਨੂੰ ਦੰਨੇ ਆ ਮਾੜਾ ਜਿਹਾ। ਤੇ ਨੂਰੀ ਵੱਲ ਮਾਰ ਲਈਏ ਨਿਗਾਹ। ਨੂਰੀ ਆ ਮਾਰਦੀ ਅਲਾਰਮ। ਤੇ ਮੂਡ ਨਹੀਂ ਦਾ ਬਾਈ ਬਲੌਗ ਸ਼ੁਰੂ ਕਰਨ ਦਾ, ਤੁਹਾਨੂੰ ਸਿੱਧੀ ਗੱਲ ਦੱਸਾਂ, ਕਿਉਂਕਿ ਯਾਰ ਕੋਈ ਹੈ ਉਹ ਨਹੀਂ ਟੌਪਿਕ ਬਣਾਈਏ ਕਿਆ ਹਨਾ। ਚੱਲ ਇੱਕ ਨੇ ਹੁਣ ਬਣਾ ਦਿੰਨੇ ਆ, ਦੇਖਦੇ ਆ। ਤੇ ਕਬੂਤਰਾਂ ਵੱਲ ਮਾਰ ਲਓ ਨਿਗਾਹ, ਰੱਜੇ ਬੈਠੇ ਨੇ ਕਬੂਤਰ ਤਾਂ। ਅੱਜ ਵੈਸੇ ਮੈਂ ਸਵੇਰ ਦਾ ਬਣਾਇਆ ਨਹੀਂ ਬਲੌਗ, ਹੁਣ ਮੈਂ ਕਿਹਾ ਚੱਲ ਕਰ ਦਈਏ ਕੰਟੀਨਿਊ। ਉਹ ਹਰੀ ਦਾ ਜੋੜਾ ਵੀ ਆਂਡੇ ਰੱਖਣ ਨੂੰ ਤਿਆਰ ਆ, ਉਹ ਦੇਖੋ। ਤੇ ਚਲੋ ਦੇਖਦੇ ਆ ਫਿਰ ਅੱਗੇ। ਜੱਸਾ ਲੱਗਿਆ ਬਈ ਫੜਨ ਕਬੂਤਰ, ਤੇ ਗੋਲੀ ਲਿਆਂਦੀ ਹੈ, ਗੋਲੀ ਦਈਏ ਉਹਨਾਂ ਨੂੰ। ਜੱਸੇ ਇੱਕ ਤਾਂ ਦੇਖ ਲਈ ਜਿਹੜਾ ਵੀ ਹੋਇਆ, ਇੱਕ ਤਾਂ ਜਰਦਾ ਆ ਕਬੂਤਰ ਹੈ।
ਜਾਂਦਾ ਕਾਲੀ ਨੋਕ ਵਾਲਾ।
ਹੂੰ ਲੱਗੀ ਹੋਈ ਆ ਅੱਡੀ, ਥੋੜੀ ਜਿਹੀ ਅੱਡੀ ਲੱਗੀ ਹੈ ਬਾਈ।
ਹਾਂ ਜੀ, ਹੈਗੀ ਆ।
ਦੰਨੇ ਆ ਦਵਾਈ, ਖੜ ਜਾਓ ਮੈਂ ਕੱਢ ਲਵਾਂ ਚੋ, ਠੀਕ ਹੈ। ਦੇਤੀ ਬਾਈ ਦਵਾਈ ਆ ਕਬੂਤਰ ਨੂੰ। ਕਬੂਤਰ ਬਾਲਾ ਘੈਂਟ ਆ ਇਹ, ਇਹਦਾ ਪੱਠਾ ਦਾ ਨੀਲੀਆਂ ਝਾਲਰਾਂ ਵਾਲੀ ਕਬੂਤਰੀ ਉੱਡਦੀ ਤੀ ਜਿਹੜੀ ਆਪਣੇ ਕੋਲ। ਤੇ ਓਕੇ ਰਿਪੋਰਟ, ਅੱਖ ਦੇਖ ਲਓ ਐਨ। ਇਹ 'ਚ ਕੱਟ ਤਾਂ ਕਰਤਾ ਤਾਂ ਆਪਾਂ ਇਹ ਹੈ ਨਾ।
ਹਾਂ ਜੀ।
ਹਾਂ ਕੱਟ ਕਰਤਾ ਤਾਂ ਆਪਾਂ ਨੇ। ਪਹਿਲਾਂ ਪਾਇਆ ਹੀ ਬਾਈ ਦੁੱਧ ਆਪਾਂ, ਸ਼ਾਇਦ ਅੱਜ ਰਾਤ ਨੂੰ ਗਰਾਊਂਡ 'ਚ ਖੇਡੀਏ। ਚੱਲ ਰੱਖ ਜੈਸੇ ਮੂਹਰੇ ਰੱਖ ਦੇ। ਤੇ ਚਲੋ ਇਹ ਡਿਊਟੀ ਆਪਾਂ ਕਾਫੀ ਦਿਨ ਦੀ ਕਰੀ ਨਹੀਂ ਹੈਗੀ ਹੈ ਨਾ ਬਲੌਗ 'ਚ ਐਡ। ਤੇ ਚੱਲਦੇ ਹਾਂ ਆਪਾਂ, ਪਹਿਲਾਂ ਦੁੱਧ ਪਾਇਆ ਹੀ ਏ, ਉਹਦੇ ਬਾਅਦ ਦੇਖਦੇ ਹਾਂ, ਠੀਕ ਹੈ ਕੀ ਕਰਨਾ। ਪਹਿਲਾਂ ਬਾਈ ਪਹੁੰਚ ਗਏ ਆਪਾਂ ਗਰਾਊਂਡ 'ਚ। ਦੇਖੋ ਹਨੇਰਾ, ਹੁਣ ਲਾਈਟਾਂ ਮਚਾ ਦਈਏ ਪਹਿਲਾਂ ਆਪਾਂ, ਉਹਤੋਂ ਬਾਅਦ ਸ਼ਾਇਦ ਅੱਜ ਰਾਤ ਨੂੰ ਉਰੇ ਕ੍ਰਿਕਟ ਚੱਲੇ, ਸਲਾਹ ਪੂਰੀ ਹੈ ਸੌ ਪਰਸੈਂਟ। ਤੇ ਚਲੋ ਕੋਈ ਚੱਕਰ ਨਹੀਂ, ਪਹਿਲਾਂ ਲਾਈਟਾਂ ਲਾਈਏ। ਵਾਹਿਗੁਰੂ ਦਾ ਨਾਮ ਲੈ ਕੇ, ਵਾਹਿਗੁਰੂ। ਇਹ ਆ ਮਚ ਗਈਆਂ ਲਾਈਟਾਂ।
ਤੇ ਚੰਨਾ ਵੀ ਆ ਗਿਆ, ਉਹ ਆ ਗਿਆ ਚੰਨਾ। ਅੱਜ ਲਾਉਨੇ ਆ ਕ੍ਰਿਕਟ ਬਾਈ, ਦਿਖਾਉਨੇ ਆ ਨਜ਼ਾਰਾ ਫਿਰ ਤੁਹਾਨੂੰ ਰਾਤ ਦਾ ਹੈ। ਓਕੇ ਯਾਰ ਰਿਪੋਰਟਾਂ ਗਰਾਊਂਡ 'ਚ ਲਾਈਟਾਂ ਲੂਟਾਂ ਜਗਾ ਕੇ ਬਾਈ ਆ ਗਏ ਆਪਾਂ ਘਰ। ਮਾੜਾ ਜਿਹਾ ਮਾਰੀਏ ਕਬੂਤਰਾਂ ਵੱਲ ਗੇੜਾ, ਪਹਿਲਾਂ ਨੂਰੀ ਵੱਲ ਮਾਰ ਲੈਂਦੇ ਆ ਗੇੜਾ। ਤੇ ਨਿਰਭੈ ਸਿੰਘ ਜੀ ਖੜੇ ਨੇ, ਇਹ ਦੇਖੀਏ, ਠੀਕ ਹੈ। ਆ ਮੁੱਛਾਂ ਮੁੱਛਾਂ ਐ ਐ, ਤੇ ਤੁਹਾਨੂੰ ਦਿਖਾਉਨੇ ਆ ਬਾਈ। ਖੜ ਜੋ, ਨੂਰੀ ਦਿਖਾਉਣਾ ਤੁਹਾਨੂੰ ਬਾਈ। ਥੱਲੇ ਗਿੱਲਾ ਹੀ ਬਹੁਤ ਹੋਇਆ ਪਿਆ ਕਿਤੇ। ਆਹ ਖੜੀ ਆ ਨੂਰੀ। ਨੂਰੀ ਆ ਜਾ, ਆ ਜਾ ਇੱਧਰ, ਬੰਨੀ ਹੋਈ ਆ। ਤੇ ਆਪਣੇ ਨਾ ਬਾਈ ਉਧਰ ਨਾਲ ਦੇ ਘਰ ਹਨਾ, ਇੱਧਰ ਨਾਲ ਦਾ ਘਰ ਹੈ ਜਿਹੜੇ ਆਪਣੇ, ਉੱਥੇ ਕਬੂਤਰ ਬੈਠਦਾ ਆ ਕੇ ਦੋ ਦਿਨ ਹੋ ਗਏ, ਕਿਸੇ ਦਾ ਕੱਟ ਕਬੂਤਰ ਉੜਿਆ ਹੋਇਆ। ਦੇਖਦੇ ਆ ਜੇ ਹੱਥ ਆਉਂਦਾ। ਜੱਸਾ ਭੇਜਿਆ ਉਧਰ ਨੂੰ ਦੇਖਣ ਨੂੰ, ਦੇਖਦੇ ਆ ਜਾ ਕੇ। ਐ ਭਾਊ ਹੱਸਦਾ ਓਏ।
ਉਹ ਚਿੱਟਾ ਜਿਹਾ ਉੜਦਾ ਹੁੰਦਾ ਸੀ।
ਹਾਂ, ਕੱਟ ਕਬੂਤਰ।
ਉਹ ਕਹਿੰਦਾ ਪਹਿਲਾਂ ਵੀ ਹਫ਼ਤਾ ਪੰਜ ਛੇ ਦਿਨ ਉਹਨੂੰ ਬਹਿੰਦੇ ਨੂੰ।
ਹਾਂ, ਉਹਨੂੰ ਦੇਖਦੇ ਆ ਵੀ ਜੇ ਫੜ ਹੋ ਗਿਆ।
ਨਹੀਂ।
ਹਾਂ, ਉਹ ਠੀਕ ਹੈ।
ਵਧੀਆ।
ਐਨ ਕਾਇਮ ਹੈ ਨਿਆਣੇ ਨਿੱਕੇ ਪੂਰੇ ਸੌਬਰ ਨੇ ਹੈ।
ਐਂ ਪ੍ਰੋਬਲਮ। ਹਾਂਜੀ ਠੀਕ। ਹਾਂਜੀ।
ਪੈਗ ਹੜਾ ਪੈਗ ਕਿੱਥੇ ਆ ਓਏ?
ਨੰਦ ਪਿਆ, ਉਹ ਕੱਲ੍ਹ ਫੜਾ ਦਿਓ ਬੋਤਲ।
ਕੌਣ
ਇਹ ਰਿਸ਼ਤਾ ਆਈ ਦੀ ਅੰਗਰੇਜ਼ੀ ਦੀ।
ਹੈ? ਫਿਰ ਤਾਂ ਚੱਲ ਤੂੰ ਜੀ ਲਵਾ ਦੂਗਾ ਤੈਨੂੰ, ਕੋਈ ਚੱਕਰ ਨਹੀਂ। ਤੇ ਬਾਈ ਆ ਆਪਣੀਆਂ ਠੱਲਾਂ ਪਈਆਂ ਦੇਖ ਲਓ, ਜਿਹੜੇ ਬੱਚੇ ਮਰ ਗਏ ਤੇ ਛੋਟੇ ਆਪਣੇ ਲੈ। ਕੋਈ ਨਾ ਪਾਵਾਂਗੇ ਹੁਣ, ਬੱਚੇ ਨਿਕਲਣਗੇ ਨਾ ਪਾਵਾਂਗੇ। ਆ ਨੂਰੀ ਦਾ ਦਾਣਾ ਖਾਣਾ ਹੀ ਲਿਆਂਦਾ ਪਿਆ, ਮੱਖਣ ਘਾਹ, ਠੀਕ ਹੈ। ਚੱਲ ਫਿਰ ਆਇਆ ਭਾਊ ਮੈਂ। ਤੇ ਚਲੋ ਉਧਰ ਦੇਖਦੇ ਆ, ਜੱਸਾ ਭੇਜਿਆ ਬਾਈ, ਜੱਸਾ ਕਹਿੰਦਾ ਹੈਗਾ ਉਧਰ ਕਬੂਤਰ, ਜੱਸਾ ਗਿਆ ਦੇਖਣ ਜੇ ਫੜ ਹੁੰਦਾ, ਠੀਕ ਹੈ। ਬਾਈ ਜੱਸੇ ਹੁਣੀ ਚਲੇ ਗਏ ਉੱਪਰ, ਤੇ ਜੱਸੇ ਦੇਖ ਕੇ ਆਹ ਬੈਠਾ ਕਬੂਤਰ, ਆਹ ਦੇਖੋ ਸੁੰਨ ਜਿਹਾ ਹੋਇਆ ਬੈਠਾ ਇਹ ਤਾਂ ਸਾਲਾ। ਅੱਖਾਂ 'ਚ ਅੱਖਾਂ 'ਚ ਲਾਈਟ ਲਾਈਟ ਪਾ ਕੇ ਅੱਖਾਂ 'ਚ। ਚੱਲ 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 ਚੱਲ, ਆ ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਤੇ ਲਿਆ ਥੱਲੇ ਨੂੰ ਲਿਆ। ਕਬੂਤਰ ਦਾ ਬਾਈ ਫੜ ਹੋ ਗਿਆ, ਤੇ ਥੱਲੇ ਨੂੰ ਆਏ ਤੇ ਦੇਖਦੇ ਆ ਕਿਹੋ ਜਿਹਾ। ਤੇ ਖੜ ਜਾਓ ਇੱਕ ਮਿੰਟ, ਆ ਕੇ ਆਇਆ ਸਾਲਾ। ਅੱਛਾ, ਤੇ ਚਲੋ ਦੇਖਦੇ ਆ। ਉਈਓ ਚਾਨਣ ਲੱਗਦਾ ਬਾਈ, ਉਹ ਹਨੇਰਾ ਤਾਂ ਇੰਨਾ ਹੈ। ਆਹ ਦੇਖ ਲਓ, ਆਹ ਤਾਂ ਕੈਮਰਾ ਮੱਚ ਰਿਹਾ ਤਾਂ ਕਰਕੇ ਲੱਗਦਾ ਲੈ, ਊਂ ਤਾਂ ਹਨੇਰਾ ਬਹੁਤ ਹੋਇਆ ਹੋਇਆ। ਆਹ ਦੇਖੋ ਇੱਥੇ, ਇੱਥੇ ਦੇਖੋ ਲੈ। ਤੇ ਆਹ ਰੇਤਾ ਦੇਖ ਲਓ, ਖੁੱਡਿਆਂ ਖਾਤਰ ਮੰਗਾਇਆ ਹੋਇਆ ਤਾਂ ਜਿਹੜਾ ਇੰਨਾ ਵੱਧ ਗਿਆ। ਹੁਣ ਦੇਖਦੇ ਹਾਂ ਛੋਟਾ ਖੁੱਡਾ ਪਾਵਾਂਗੇ ਇੱਕ ਹੋਰ। ਲਿਆ ਵੀ ਲਿਆ ਜੱਸੇ, ਤੁਹਾਨੂੰ ਦਿਖਾਉਣਾ ਬਾਈ ਨੀਵਾਂ ਆਏ ਤੇ ਹੈ
ਇਹਦੇ ਪੈਰ 'ਤੇ ਰੱਸੀ ਫਸੀ ਹੋਈ ਹੈ ਜੀ। ਪੈਰ 'ਤੇ ਰੱਸੀ ਜਿਹੀ ਫਸੀ ਹੋਈ ਹੈ।
ਤਾਂ ਹੀ ਸਾਲਾ ਫਸਿਆ ਬੈਠਾ ਤਾ ਹਨਾ।
ਹਾਂ ਜੀ।
ਕਿਸੇ ਦਾ ਛਤਰੀ ਛਤਰੀ ਵਾਲਾ ਤਾਂ ਨਹੀਂ
ਲੱਗਦਾ ਮੈਨੂੰ ਐਕਣੇ ਇਹਦੇ।
ਕੱਢ ਦੇ, ਕੋਈ ਨਾ, ਆ ਜਾ ਆ ਜਾ, ਖੋਲ ਦੇ ਰੱਸੀ, ਖੋਲ ਲੈ। ਕੱਟ ਆ, ਫੜ ਲਿਆ ਬਾਈ। ਆਹ ਰੱਸੀ ਬੰਨੀ ਹੋਈ ਦੀ ਬਾਈ ਇਹਦੇ ਪੈਰ ਨੂੰ, ਜਾਂ ਤਾਂ ਕਿਸੇ ਦਾ ਛਤਰੀ ਛੁਤਰੀ ਵਾਲਾ ਤਾਂ ਦੇਖੀ ਪੈਰ ਦੇਖੀ ਇਹਦੇ।
ਨਾ ਠੀਕ ਆ ਊਂ ਤਾਂ।
ਇੱਧਰ ਨੂੰ ਹੈਗਾ ਥੋੜਾ ਜਿਹਾ।
ਅੱਖਾਂ ਦਿਖਾ।
ਮੈਂ ਨਹੀਂ ਦੇਖੀਆਂ।
ਸ਼ਾਹ ਅੱਖੀ, ਕਾਲੀ ਅੱਖ ਤੇ ਪੀਲੀ।
ਕਾਲੀ ਪੀਲੀ ਅੱਖ ਬਈ।
ਕਾਲੀ ਪੀਲੀ ਅੱਖ। ਤੇ ਬਾਕੀ ਨਿਸ਼ਾਨੀਆਂ ਨਹੀਂ ਬਈ ਇਹ ਚ ਦਿਖਾਉਣੀਆਂ, ਜਿਹਦਾ ਹੋਊਗਾ ਲੈ ਜਾਊਗਾ ਅਗਲਾ ਆ ਕੇ, ਠੀਕ ਹੈ।
ਕੱਟ ਕਬੂਤਰ ਆ।
ਹਾਂ, ਕੱਟ ਹੈ। ਪੱਲਾ ਦਿਖਾ ਦੇ, ਰੰਗ ਨਾ ਦਿਖਾਈ ਅਗਲੇ ਆ ਲੈ।
ਹਾਂ, ਇਹ ਕੱਟ ਹੈ।
ਕੱਟ ਕਬੂਤਰ ਹੈ। ਤੇ ਚਲੋ ਬਾਈ, ਅਹ ਅਸੀਂ ਤਾਂ ਲੇਟ ਹੋ ਗਏ ਸਮਕਾ ਕੰਮਕਾਰ ਤੋਂ, ਤੇ ਬਲੌਗ ਦੀ ਕਰਦੇ ਆਂ ਐਂਡਿੰਗ। ਮਿਲਾਂਗੇ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਹੁਣ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।